ਪਿਛਲੇ ਕਈ ਸਮੇਂ ਤੋਂ ਜਿਵੇਂ ਚਰਚਾਵਾਂ ਚੱਲ ਰਹੀਆਂ ਸੀ ਕਿ ਪਾਣੀ ਦੀ ਸਮੱਸਿਆ ਆ ਰਹੀ ਹੈ, ਉਸ ਦੇ ਸੰਬੰਧ 'ਚ ਅੱਜ ਇਹ ਮੀਟਿੰਗ ਰੱਖੀ ਸੀ। ਸਾਰੇ ਮੈਂਬਰਾਂ ਤੋਂ ਆਪਾਂ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਅੱਜ ਮੀਟਿੰਗ ਰੱਖੀ ਹੈ। ਵੱਖ-ਵੱਖ ਮੈਂਬਰਾਂ ਤੋਂ ਅੱਜ ਸੁਝਾਅ ਲਏ ਸੀ ਕਿ ਵੀ ਪਾਣੀ ਦੀ ਸਮੱਸਿਆ ਨੂੰ, ਜੋ ਬਹੁਤ ਘੱਟ ਸਮੱਸਿਆ ਹੈ, ਪਰ ਫੋਕੀ ਰਾਜਨੀਤੀ ਦੇ ਤਹਿਤ ਜੋ ਇਹ ਬਾਲਟੀਆਂ ਖੜਕਾਉਣਾ, ਹੋਰ ਕਰਨਾ, ਗਲਤ ਬਾਈਟਾਂ ਦੇਣਾ, ਆਪਦੀ ਰਾਜਨੀਤੀ, ਗਲਤ ਰਾਜਨੀਤੀ, ਕੂੜ ਪ੍ਰਚਾਰ ਕੀਤਾ ਜਾ ਰਿਹਾ ਸੀ, ਉਹ ਇੰਨੀ ਦਿੱਕਤ ਹੈ ਨਹੀਂ ਜਿੰਨੀ ਦਿਖਾਈ ਜਾ ਰਹੀ ਹੈ। ਉਹਦੇ ਸੰਬੰਧ 'ਚ ਅੱਜ ਮੀਟਿੰਗ ਰੱਖੀ ਸੀ ਅਤੇ ਸੁਝਾਅ ਵੀ ਲਏ ਸੀ, ਚਲੋ ਜੋ ਹੈਗੀ ਹੈ ਸਮੱਸਿਆ ਉਹਨੂੰ ਦੂਰ ਕਰਨ ਵਾਸਤੇ। ਜਿਹੜਾ ਦਿਆਲਪੁਰਾ ਰਜਵਾਹਾ ਹੈ, ਜਿੱਥੋਂ ਪਾਣੀ ਆਉਂਦਾ ਹੈ, ਇਹ 1981 ਤੋਂ ਬਣਿਆ ਹੋਇਆ ਹੈ। ਅੱਜ ਤੱਕ 50 ਸਾਲ ਹੋ ਗਏ ਲਗਭਗ, ਕੋਈ ਕਦੇ ਵੀ ਇਹਦੀ ਕੋਈ ਰਿਪੇਅਰ ਨਹੀਂ ਹੋਈ। ਇਹਨੂੰ 5 ਕਰੋੜ ਦੀ ਲਾਗਤ ਦੇ ਨਾਲ ਸਾਡੀ ਸਰਕਾਰ ਦੇ ਵਿੱਚ ਇਹਦੀ ਰਿਪੇਅਰ ਹੋਣ ਜਾ ਰਹੀ ਹੈ। 31 ਮਾਰਚ ਤੱਕ ਇਹਦਾ ਕੰਮ ਕੰਪਲੀਟ ਹੋ ਜਾਏਗਾ। ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਕਿ 31 ਮਾਰਚ ਤੱਕ ਜੋ ਥੋੜ੍ਹੀ ਬਹੁਤ ਦਿੱਕਤ ਆ ਰਹੀ ਹੈ ਪਾਣੀ ਦੀ, ਉਹਦੇ ਲਈ ਸਾਡਾ ਸਾਥ 'ਚ ਪਹਿਲਾਂ ਵੀ ਦਿੱਤਾ ਅਤੇ ਹੁਣ ਵੀ ਸਾਡਾ ਸਾਥ ਦੇਣਗੇ ਪੂਰੀ ਤਰ੍ਹਾਂ। ਉਸ ਜੋ ਥੋੜ੍ਹੀ ਬਹੁਤ ਸਮੱਸਿਆ ਉਹਨੂੰ ਦੂਰ ਕਰਨ ਦੇ ਲਈ ਅਸੀਂ ਟੈਂਕਰਾਂ ਦਾ ਵੀ ਇੰਤਜ਼ਾਮ ਕੀਤਾ। ਮੈਂ ਆਪਦਾ ਨੰਬਰ 78885 02857, 78885 02857, ਕਦੇ ਵੀ ਕਿਸੇ ਨੂੰ ਵੀ ਲੋੜ ਹੈ, ਲਹਿਰਾ ਨਿਵਾਸੀ ਕਦੇ ਵੀ ਲੋੜ ਹੈ, ਮੈਨੂੰ ਕਦੋਂ ਮਰਜ਼ੀ 24 ਘੰਟੇ ਫੋਨ ਕਰਨ, ਤੁਰੰਤ ਇਹ ਜਿਹੜਾ ਇਹ ਟੈਂਕਰ ਕਿਤੇ ਵੀ ਲੋੜ ਹੈ ਉੱਥੇ ਨਾਲ ਨਾਲ ਇਹ ਪਹੁੰਚੂਗਾ। ਕਿ ਜਿਹੜੀ ਆਪਣੀ ਫੋਕੀ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ, ਇਹ ਫੋਕੀਆਂ ਗੱਲਾਂ ਕੂੜ ਪ੍ਰਚਾਰ ਕਰ ਰਹੇ ਨੇ, ਇਸ ਤੋਂ ਬਚੋ। ਅਸੀਂ ਪੂਰਾ ਪ੍ਰਬੰਧ ਕਰਨ ਲੱਗ ਰਹੇ ਹਾਂ ਹਰ ਇੱਕ ਚੀਜ਼ ਲਈ। ਲਹਿਰਾ ਨਿਵਾਸੀਆਂ ਨੇ ਪਹਿਲਾਂ ਸਾਡਾ ਸਾਥ ਦਿੱਤਾ, ਅਸੀਂ ਵੀ ਪੂਰੀ ਤਰ੍ਹਾਂ ਡਟ ਕੇ ਉਹਨਾਂ ਦੇ ਨਾਲ ਖੜ੍ਹੇ ਹਾਂ। ਇਹ ਸਰ
ਯੂਜ਼ ਹੁੰਦਾ ਪਾਣੀ, ਆਪਣੀਆਂ ਪਬਲਿਕ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਜਿਹੜੀਆਂ, ਉਹ ਇੱਦਾਂ ਹੀ ਦੇਖਦੇ ਆ, ਜਦੋਂ ਵੀ ਛੱਡਦੇ ਆ ਖੁੱਲੀਆਂ ਪਈਆਂ ਰਹਿੰਦੀਆਂ ਨੇ।
ਹਾਂਜੀ।
ਉਹਦੇ ਲਈ ਨਗਰ ਕੌਂਸਲ ਕੀ ਕਰ ਰਹੀ ਹੈ, ਵੇਸਟੇਜ ਨਾ ਹੋਵੇ ਪਾਣੀ?
ਅਪੀਲ ਕਰ ਸਕਦੇ ਹਾਂ ਜੀ, ਅਪੀਲ ਕਰ ਰਹੇ।
ਕੀ ਸੰਦੇਸ਼ ਦਿੰਦੇ ਹੋ ਸ਼ਹਿਰ ਨਿਵਾਸੀਆਂ ਨੂੰ?
ਬਿਲਕੁਲ, ਮੈਂ ਹਮੇਸ਼ਾ ਜਿਵੇਂ ਵੀ ਜਿੱਥੇ ਵੀ ਹਮੇਸ਼ਾ ਕਹਿਣਾ ਮੈਂ ਕਿ ਵੀ ਪਾਣੀ ਘੱਟ ਤੋਂ ਘੱਟ ਯੂਜ਼ ਹੋਵੇ। ਹਮੇਸ਼ਾ ਪਾਪਾ ਜੀ ਮੇਰੇ ਵਰਿੰਦਰ ਵਕੀਲ ਜੀ ਮੰਤਰੀ ਸਾਹਿਬ, ਇਹ ਤਾਂ ਹਮੇਸ਼ਾ ਹੀ ਪਿੰਡਾਂ 'ਚ ਜਦੋਂ ਵੀ ਜਾਂਦੇ ਆ ਇਹ ਗੱਲ ਕਹਿੰਦੇ ਨੇ, ਪਾਣੀ ਇੱਕ ਬਾਲਟੀ ਨਾਲ ਵੀ ਨਹਾਇਆ ਜਾ ਸਕਦਾ, 10 ਬਾਲਟੀਆਂ ਨਾਲ ਵੀ ਨਹਾਇਆ ਜਾ ਸਕਦਾ। ਕਿ ਬੀਬੀਆਂ ਨੂੰ ਹਮੇਸ਼ਾ ਇਹ ਰਾਏ ਦਿੰਦੇ ਆ, ਪਾਣੀ ਦਾ ਘੱਟ ਤੋਂ ਘੱਟ ਯੂਜ਼ ਕਰੋ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਪਾਣੀ ਦੀ ਬੱਚਤ ਕਰਕੇ ਉਹਨਾਂ ਨੂੰ ਪਾਣੀ ਦੇ ਸਕੀਏ।
ਸਰ, ਸ਼ਹਿਰ ਦੀ ਸਫਾਈ ਲਈ ਕੀ ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਹੋਏ ਨੇ?
ਪਾਣੀ ਸਫਾਈ ਦੇ ਲਈ ਵੱਧ ਤੋਂ ਵੱਧ ਆਪਣੇ ਕਰਮਚਾਰੀ ਕੰਮ ਕਰ ਰਹੇ ਨੇ। MC
ਮਸ਼ੀਨਾਂ ਵੀ ਆ ਗਈਆਂ।
ਮਸ਼ੀਨਾਂ 5 AC ਜਿਹੜੀ ਉਹ ਟਿੱਪਰ ਨੇ ਉਹ ਵੀ ਆਏ ਨੇ ਅਤੇ ਇੱਕ ਵੱਡੀ ਮਸ਼ੀਨ ਹੈ ਜਿਹੜੀ ਸੀਵਰੇਜ ਦੀ ਸਫਾਈ ਦੇ ਲਈ, ਉਹ ਵੀ ਵੱਡੀ ਮਸ਼ੀਨ ਆਈ ਹੈ, ਜਿਹਦਾ ਪਰਸੋਂ ਹੀ ਆਪਾਂ ਉਦਘਾਟਨ ਕਰਕੇ ਹਟੇ ਹਾਂ।
31 ਮਾਰਚ ਤੱਕ ਨਾਰਮਲ ਹੋ ਜਾਏਗੀ ਸਪਲਾਈ, 31 ਮਾਰਚ?
ਬਿਲਕੁਲ ਨੋਰਮਲ। ਹੁਣ ਵੀ ਕੋਈ ਖਾਸ ਹੈ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਤਕਲੀਫ, ਪਰ ਫਿਰ ਵੀ 31 ਤੱਕ ਤਾਂ ਹੋ ਹੀ ਜਾਏਗਾ ਇਹ ਸਾਰਾ ਕੰਮ। ਬਹੁਤ ਵੱਡੀ ਸਮੱਸਿਆ ਸੀ ਇਹ, ਜਿਹੜਾ ਕੰਕਰੀਟ ਦਾ ਬਣਨ ਜਾ ਰਿਹਾ, ਇਹ ਬਹੁਤ ਵੱਡੀ ਜਿਹੜੀ ਸਮੱਸਿਆ ਸੀ, ਉਹਦਾ ਹੱਲ ਪ੍ਰੋਪਰ ਹੱਲ ਹੋ ਜਾਏਗਾ।
ਇੰਨੇ ਮਹੀਨੇ ਚ ਵੈਸੇ
ਮੈਡਮ, ਕੀ ਕਹਿਣਾ ਚਾਹੋਗੇ ਜਿਹੜੇ ਪਾਣੀ ਦੀ ਸਮੱਸਿਆ ਹੈਗੀ ਹੈ?
ਜੋ 5 ਕਰੋੜ ਦੀ ਲਾਗਤ ਨਾਲ ਜੀ ਸਾਡੇ ਕੰਮ ਚੱਲ ਰਿਹਾ ਹੈ ਪਾਣੀ ਦਾ, ਨਹਿਰੀ ਪਾਣੀ ਦਾ, ਉਸ ਕਰਕੇ ਸਮੱਸਿਆ ਆ ਰਹੀ ਹੈ ਜੀ। ਅਸੀਂ ਕੋਈ ਸਮੱਸਿਆ ਨਹੀਂ ਆਉਣ ਦਿੰਦੇ ਜੀ ਸ਼ਹਿਰ ਵਾਸੀਆਂ ਨੂੰ ਅਤੇ ਹਰ ਵਾਰਡ 'ਚ ਟੈਂਕਰ ਭੇਜ ਕੇ ਅਸੀਂ ਪਾਣੀ ਸਪਲਾਈ ਕਰ ਰਹੇ ਹੈਗੇ ਅਤੇ ਬਾਕੀ ਅਸੀਂ ਬਾਹਰੋਂ ਟਿਊਬਵੈੱਲਾਂ ਨਾਲ ਸੋਚ ਰਹੇ ਵੀ ਪਾਣੀ ਚੱਕ ਕੇ ਵੱਧ ਤੋਂ ਵੱਧ ਟੈਂਕਰਾਂ ਰਾਹੀਂ ਪਹੁੰਚਾਈਏ ਸ਼ਹਿਰ ਦੇ ਵਿੱਚ। ਕੋਈ ਵੀ ਤੰਗੀ ਨਹੀਂ ਆਉਣ ਦਿੱਤੀ ਜਾਵੇਗੀ ਜੀ ਸ਼ਹਿਰ 'ਚ। ਜੋ ਇਹ 50 ਸਾਲ ਤੋਂ ਤੰਗੀ ਚੱਲ ਰਹੀ ਸੀ ਜੀ, ਅਸੀਂ ਉਹਨੂੰ ਦੂਰ ਕਰਨ ਜਾ ਰਹੇ ਹਾਂਗੇ।
ਜਿਹੜੇ ਵਿਰੋਧ ਕਰ ਰਹੇ ਹੈ?
ਵਿਰੋਧੀਆਂ ਦਾ ਕੰਮ ਹੈ ਜੀ ਵਿਰੋਧ ਕਰਨਾ, ਪਰ ਪਾਣੀ ਦੀ ਕੋਈ ਤੰਗੀ ਨਹੀਂ ਆਉਣ ਦੇਵਾਂਗੇ ਜੀ ਅਸੀਂ।
ਸਾਡਾ ਸਾਥ ਦਿਓ। ਮੈਡਮ, ਕੀ ਸਮੱਸਿਆ ਹੈਗੀ ਸੀ ਜਿਹੜੀ ਪਾਣੀ ਨੂੰ ਲੈ ਕੇ?
ਪਾਣੀ ਵੈਸੇ ਜਦੋਂ ਤੋਂ ਕੰਮ ਸ਼ੁਰੂ ਹੋਇਆ ਉਦੋਂ ਤਾਂ ਹੈ ਸੀ ਥੋੜ੍ਹੇ ਦੋ ਕੁ ਦਿਨ ਜੀ, ਹੁਣ ਪਾਣੀ ਆ ਰਿਹਾ ਹੈਗਾ। ਥੋੜ੍ਹੇ ਉਚਾਈ ਕਾਰਨ ਵੀ ਥੋੜ੍ਹਾ ਘੱਟ ਚੜ੍ਹਦਾ ਹੈਗਾ। ਉਸ ਤੋਂ ਬਾਅਦ ਫਿਰ ਜਦੋਂ ਇਹ ਪਿੱਛੇ ਤੋਂ ਬੰਦ ਹੋ ਜਾਂਦਾ ਪਾਣੀ, ਪੰਪ ਕਰ ਦਿੰਦੇ ਬੰਦ, ਉਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦਾ ਅੱਗੇ ਚੜ੍ਹਨਾ ਜੀ। ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਪਰ ਜਿਹੜਾ ਵਿਰੋਧ ਹੋਇਆ ਸੀ ਜੀ ਫਿਰ ਉਹ?
ਵਿਰੋਧ ਤਾਂ ਜੀ ਕਰਦੇ ਰਹਿੰਦੇ ਨੇ, ਉਹ ਤਾਂ ਕਰਕੇ ਹੁੰਦਾ ਹੀ ਰਹਿੰਦਾ ਦੇਖ ਲਓ। ਇਸ ਪਾਣੀ ਦੀ ਕੋਈ ਦਿੱਕਤ ਨਹੀਂ ਹੈਗੀ ਹੈ।
ਕਿਰਪਾਲ ਜੀ, ਕੀ ਕਹਿਣਾ ਚਾਹੋਗੇ ਸ਼ਹਿਰ 'ਚ ਜਿਹੜੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਵਿਰੋਧ ਹੋ ਰਿਹਾ ਸੀ?
ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਹਿਣਾ ਚਾਹੁੰਦਾ ਵੀ ਜਿਹੜਾ ਇਹ 5 ਕਰੋੜ ਨਾਲ ਰਜਵਾਹੇ ਦਾ ਕੰਮ, ਪਿਛਲੇ 50 ਸਾਲ ਤੋਂ ਕਿਸੇ ਵੀ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਮੌਜੂਦਾ ਸਰਕਾਰ ਨੇ, ਮੰਤਰੀ ਸਾਹਿਬ ਨੇ ਜਿਹੜਾ ਐਡਾ ਵੱਡਾ ਕੰਮ ਕਰਿਆ, ਇਹਦੇ ਨਾਲ ਥੋੜ੍ਹੀ ਮੋਟੀ ਤਕਲੀਫ ਤਾਂ ਜੇ ਕੋਈ ਕੰਮ ਹੋਣਗੇ ਉਹ ਆਊਗੀ ਲੋਕਾਂ ਨੂੰ। ਉਹ 'ਚ ਲੋਕਾਂ ਦਾ ਵੀ ਹੱਕ ਬਣਦਾ ਸਾਥ ਦੇਣ ਦਾ। ਇਹ 'ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਰਾਜਨੀਤੀ ਕਿਸੇ ਗੱਲ ਦੀ ਹੁੰਦੀ ਹੈ, ਇਹ ਨਹੀਂ ਹੁੰਦੀ ਵੀ ਆਪਾਂ ਬਿਨਾਂ ਗੱਲ ਤੋਂ ਲੋਕਾਂ ਨੂੰ ਜਾ ਕੇ ਪਕੜਾਈਏ ਜਾਂ ਹੋਰ ਕਰੀਏ। ਕੰਮ ਆਪਾਂ ਨੇ ਕੋਈ ਕਰਨਾ ਨਹੀਂ ਹੈਗਾ। ਇੰਨੇ ਸੋਹਣੇ ਕੰਮ ਹੋ ਰਹੇ ਨੇ ਸ਼ਹਿਰ ਦੇ ਵਿੱਚ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਸਾਥ ਦੇਵਾਂਗੇ, ਸਰਕਾਰ ਦੇ ਨਾਲ ਆ, ਦੁੱਖ 'ਚ ਵੀ ਨਾਲ ਆ, ਸੁੱਖ 'ਚ ਵੀ ਨਾਲ ਆ। ਜਿਹੜਾ ਕੰਮ ਚੰਗਾ ਹੈ ਉਹਦੇ ਲਈ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਵੀ ਜਿਹੜੇ ਦੋ ਤਿੰਨ ਕੰਮ ਮੇਰੀ ਨਿਗਾਹ 'ਚ ਐਡੇ ਹੋਏ ਨੇ, ਕਿਸੇ ਸਰਕਾਰ ਨੇ ਉਰੇ ਵੱਡੇ ਵੱਡੇ ਅਹੁਦਿਆਂ 'ਤੇ ਸਾਰੇ ਹੀ ਰਹਿ ਗਏ। ਅਸੀਂ ਵੀ ਸਰਕਾਰਾਂ 'ਚ ਆਨੰਦ ਮਾਣ ਕੇ ਗਏ ਹਾਂ, ਪਹਿਲਾਂ ਵੀ MC ਰਹੇ ਹਾਂ। ਜਿਹੜਾ ਡਿਚ ਡਰੇਨ ਦਾ ਕੰਮ ਸੀ 17 ਕਰੋੜ ਵਾਲਾ, ਇਹ ਇੱਕ ਇਤਿਹਾਸ ਰਚਣ ਵਾਲਾ ਕੰਮ ਹੋਇਆ। ਰਜਵਾਏ ਵਾਲਾ ਇਹ ਵੀ ਇਤਿਹਾਸ ਰਚਣ ਵਾਲਾ। ਕੋਈ ਪਾਣੀ ਦੀ ਕਿਸੇ ਨੂੰ ਪ੍ਰੋਬਲਮ ਨਹੀਂ ਆਉਣ ਦਿੰਦੇ। ਪੰਜ ਟੈਂਕਰ ਪ੍ਰਧਾਨ ਨੇ ਕਮੇਟੀ ਦੇ ਵਿੱਚ ਭਰੇ ਖੜੇ ਨੇ, ਜਦੋਂ ਵੀ ਕਿਸੇ ਦਾ ਫੋਨ ਆਊਗਾ ਉੱਥੇ ਹੀ ਪਾਣੀ ਜਾਊਗਾ। ਦੋ ਚਾਰ ਥਾਂ ਤੇ ਜਿੱਥੇ ਉੱਚੀ ਜਗ੍ਹਾ ਹੈ ਉੱਥੇ ਪ੍ਰੋਬਲਮ ਹੈ, ਉੱਥੇ ਵੀ ਕਿਸੇ ਨੂੰ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਇਹ ਸਾਡੀ ਸਾਰੀ ਕਮੇਟੀ ਵੱਲੋਂ, ਸਾਰੇ ਐਮਸੀਆਂ ਵੱਲੋਂ, ਈਓ ਸਾਹਿਬ ਵੱਲੋਂ, ਕੱਲੇ ਕੱਲੇ ਦਾ ਨੰਬਰ ਹੈ। ਜੇ ਕਿਸੇ ਨੂੰ ਵੀ ਤਕਲੀਫ ਆਉਂਦੀ ਹੈ ਉਹ ਸਾਨੂੰ ਫੋਨ ਕਰੇ। ਰਾਜਨੀਤੀ ਇਸ ਗੱਲਾਂ ਤੇ ਕਰਨ ਦੀ ਕੋਈ ਲੋੜ ਨਹੀਂ।
31 ਮਾਰਚ ਤੱਕ ਹੋ ਜੂ?
31 ਮਾਰਚ ਤੱਕ ਵੀ ਜੇ 2-4 ਦਿਨ ਉੱਤੇ ਵੀ ਲੰਘੇ ਤਾਂ ਵੀ ਨਹੀਂ ਪਾਣੀ ਦੀ ਪ੍ਰੋਬਲਮ ਆਉਣ ਦਿੰਦੇ ਕਿਸੇ।
ਠੀਕ।